ਖੰਨਾ ਦੇ ਪਿੰਡ ਰੋਹੜੂ ਖੁਰਦ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਹ ਪਰਿਵਾਰ ਦੋ ਜਣਿਆਂ ਦਾ ਪਰਿਵਾਰ ਸੀ, ਜਿਹਦੇ ਵਿੱਚ ਇੱਕ ਬੇਟਾ ਤੇ ਉਹਦੀ ਮਾਂ ਰਹਿੰਦੀ ਸੀ। ਮਾਂ ਦਾ ਨਾਮ ਸੀ ਬਲਜੀਤ ਕੌਰ ਤੇ ਮੁੰਡੇ ਦਾ ਨਾਮ ਸੀ ਗੁਰਜੀਤ ਸਿੰਘ। ਇਹ ਜਿਹੜਾ ਗੁਰਜੀਤ ਸਿੰਘ ਸੀ, ਵਿਦੇਸ਼ ਦੇ ਵਿੱਚ ਰਹਿੰਦਾ ਸੀ। ਸਾਲ ਦੋ ਸਾਲ ਦੇ ਵਿੱਚ ਇੱਕ ਵਾਰੀ ਘਰ ਜ਼ਰੂਰ ਆਉਂਦਾ ਸੀ ਤੇ ਜਦੋਂ ਇਹ ਵਿਦੇਸ਼ ਦੇ ਵਿੱਚ ਰਹਿੰਦਾ ਸੀ ਤੇ ਇਹਦੇ ਪਿੱਛੋਂ ਇਹਦੀ ਮਾਂ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਹੁਣ ਗੁਰਜੀਤ ਸਿੰਘ ਦੇ ਵਿਆਹ ਦੀ ਉਮਰ ਹੋ ਜਾਂਦੀ ਹੈ। ਬਲਜੀਤ ਕੌਰ ਆਪਣੇ ਮੁੰਡੇ ਦੇ ਵਿਆਹ ਦੇ ਲਈ ਕੁੜੀ ਦੀ ਭਾਲ ਕਰਨ ਲੱਗ ਪੈਂਦੀ ਹੈ ਤੇ ਚੰਡੀਗੜ੍ਹ ਦੇ ਲਾਗੇ ਇੱਕ ਪਿੰਡ ਦੀ ਇਹਨਾਂ ਨੂੰ ਕੁੜੀ ਪਸੰਦ ਆ ਜਾਂਦੀ ਹੈ। ਹੁਣ ਗੁਰਜੀਤ ਦਾ ਵਿਆਹ ਬੜੇ ਧੂਮ-ਧਾਮ ਦੇ ਨਾਲ ਕੀਤਾ ਜਾਂਦਾ ਹੈ। ਟਾਈਮ ਲੰਘਦਾ ਜਾਂਦਾ ਹੈ ਤੇ ਸਾਲ ਡੇਢ ਸਾਲ ਬਾਅਦ ਗੁਰਜੀਤ ਦੇ ਘਰ ਦੇ ਵਿੱਚ ਮੁੰਡੇ ਦਾ ਜਨਮ ਹੁੰਦਾ ਹੈ। ਘਰ ਦੇ ਵਿੱਚ ਬੱਚਾ ਆ ਜਾਣ ਕਾਰਨ ਖੁਸ਼ੀਆਂ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਪਹਿਲਾਂ ਹੀ ਇੱਕ ਛੋਟਾ ਪਰਿਵਾਰ ਸੀ ਤੇ ਇਹਦੇ ਵਿੱਚ ਇੱਕ ਬੱਚਾ ਆ ਗਿਆ ਤਾਂ ਘਰ ਵਾਲੇ ਖੁਸ਼ ਹੋ ਜਾਂਦੇ ਨੇ। ਪਰ ਹੁਣ ਗੁਰਜੀਤ ਨੂੰ ਵੀ ਕਾਫੀ ਸਮਾਂ ਇੱਥੇ ਰਹਿੰਦੇ ਹੋਏ ਹੋ ਗਿਆ ਸੀ, ਇਸ ਲਈ ਹੁਣ ਉਹ ਸੋਚਦਾ ਹੈ ਕਿ ਕਿਉਂ ਨਾ ਇਹ ਫਿਰ ਦੁਬਾਰਾ ਬਾਹਰ ਚਲਾ ਜਾਵੇ ਤੇ ਇਹ ਫਿਰ ਹੁਣ ਵਿਦੇਸ਼ ਚਲਾ ਜਾਂਦਾ ਹੈ। ਹਜੇ ਗੁਰਜੀਤ ਨੂੰ ਕੁਝ ਦਿਨ ਹੀ ਹੋਏ ਸਨ ਵਿਦੇਸ਼ ਦੇ ਵਿੱਚ ਗਏ ਹੋਏ ਤੇ ਇੱਕ ਦਿਨ ਗਿਆਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਦੀ ਸਵੇਰ ਨੂੰ ਬਲਜੀਤ ਕੌਰ ਭੱਜੀ ਭੱਜੀ ਥਾਣੇ ਦੇ ਵਿੱਚ ਜਾਂਦੀ ਹੈ ਤੇ ਇੱਕ ਰਿਪੋਰਟ ਲਿਖਵਾਉਂਦੀ ਹੈ। ਉਹ ਕਹਿੰਦੀ ਹੈ ਕਿ ਉਹਦੀ ਜਿਹੜੀ ਨੂੰਹ ਸੀ ਗੁਰਮੀਤ ਕੌਰ, ਉਹ ਅਚਾਨਕ ਹੀ ਘਰੋਂ ਗਾਇਬ ਹੋ ਗਈ ਹੈ ਤੇ ਘਰ ਦੇ ਵਿੱਚੋਂ ਕਾਫੀ ਸਾਰਾ ਪੈਸਾ ਵੀ ਗਾਇਬ ਹੋ ਗਿਆ ਹੈ। ਹੁਣ ਇਹ ਪਤਾ ਨਹੀਂ ਲੱਗ ਰਿਹਾ ਕਿ ਇਹਦੀ ਜਿਹੜੀ ਨੂੰਹ ਹੈ ਗੁਰਮੀਤ ਕੌਰ, ਉਹ ਆਪਣੀ ਮਰਜ਼ੀ ਦੇ ਨਾਲ ਘਰੋਂ ਗਈ ਹੈ ਜਾਂ ਫਿਰ ਕਿਸੇ ਨੇ ਉਹਦਾ ਕਿਡਨੈਪ ਕਰ ਲਿਆ ਹੈ। ਹੁਣ ਪੁਲਿਸ ਇਹ ਸਾਰੇ ਐਂਗਲਾਂ ਤੋਂ ਇਹਦੀ ਜਾਂਚ ਕਰ ਰਹੀ ਸੀ, ਪਰ ਪੁਲਿਸ ਦੇ ਹੱਥ ਕੋਈ ਵੀ ਕਿਸੇ ਤਰ੍ਹਾਂ ਦਾ ਸਬੂਤ ਨਹੀਂ ਲੱਗ ਰਿਹਾ ਸੀ। ਪੁਲਿਸ ਹੁਣ ਜਦੋਂ ਗੁਰਮੀਤ ਦਾ ਨੰਬਰ ਚੈੱਕ ਕਰਦੀ ਹੈ ਤਾਂ ਉਹਦੇ ਨੰਬਰ ਤੇ ਕਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਹਦਾ ਮੋਬਾਈਲ ਫੋਨ ਘਰ ਦੇ ਵਿੱਚ ਹੀ ਸੀ, ਯਾਨੀ ਕਿ ਕਮਰੇ ਦੇ ਅੰਦਰ ਪਿਆ ਹੋਇਆ ਸੀ ਤੇ ਇਹਦਾ ਮਤਲਬ ਸੀ ਕਿ ਉਹ ਹੁਣ ਫੋਨ ਤੋਂ ਵੀ ਇਹਦੀ ਲੋਕੇਸ਼ਨ ਟਰੇਸ ਨਹੀਂ ਕਰ ਸਕਦੇ ਸਨ। ਹੁਣ ਇਸ ਘਟਨਾ ਨੂੰ ਦੋ ਚਾਰ ਦਿਨ ਲੰਘਦੇ ਨੇ ਤੇ ਜਿਹੜੀ ਬਲਜੀਤ ਕੌਰ ਸੀ, ਇਹ ਫਿਰ ਦੁਬਾਰਾ ਪੁਲਿਸ ਥਾਣੇ ਦੇ ਵਿੱਚ ਜਾਂਦੀ ਹੈ ਤੇ ਥਾਣੇ ਵਾਲਿਆਂ ਨੂੰ ਜਾ ਕੇ ਕਹਿੰਦੀ ਹੈ ਕਿ ਮੈਂ ਇੱਕ ਗੱਲ ਦੱਸਣਾ ਭੁੱਲ ਗਈ। ਉਹ ਦੱਸਦੀ ਹੈ ਕਿ ਗੁਰਮੀਤ ਦਾ ਵਿਆਹ ਜਦੋਂ ਇਹਦੇ ਮੁੰਡੇ ਦੇ ਨਾਲ ਹੋਇਆ ਸੀ ਤੇ ਇਸ ਤੋਂ ਪਹਿਲਾਂ ਹੀ ਇਹਦੇ ਪਿੰਡ ਦੇ ਵਿੱਚ ਇੱਕ ਮੁੰਡਾ ਸੀ ਜਿਹਦੇ ਨਾਲ ਇਹਦੀ ਦੋਸਤੀ ਸੀ। ਇਹ ਮੁੰਡੇ ਦਾ ਨਾਮ ਸੀ ਤਜਿੰਦਰ ਸਿੰਘ। ਹੁਣ ਪੁਲਿਸ ਵਾਲੇ ਇਸ ਤਜਿੰਦਰ ਨਾਮ ਦੇ ਮੁੰਡੇ ਨੂੰ ਫੜਨ ਵਾਸਤੇ ਇਹਨਾਂ ਦੇ ਪਿੰਡ ਜਾਂਦੇ ਨੇ। ਇਹਨਾਂ ਦੇ ਘਰ ਦੇ ਵਿੱਚ ਜਾ ਕੇ ਜਦੋਂ ਤਜਿੰਦਰ ਬਾਰੇ ਪੁੱਛਦੇ ਨੇ ਤਾਂ ਘਰ ਵਾਲੇ ਦੱਸਦੇ ਨੇ ਕਿ ਉਹਨੂੰ ਤਾਂ ਕਈ ਸਾਲ ਹੋ ਗਏ, ਉਹ ਵਿਦੇਸ਼ ਚਲਾ ਗਿਆ ਤਾਂ ਉੱਥੇ ਜਾ ਕੇ ਹੀ ਉਹ ਰਹਿੰਦਾ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਹੁਣ ਇਹ ਜਿਹੜੀ ਗੁਰਮੀਤ ਕੌਰ ਸੀ, ਇਹਦੀਆਂ ਜਿਹੜੀਆਂ ਸਹੇਲੀਆਂ ਸਨ ਪਿੰਡ ਦੇ ਵਿੱਚ, ਉਹਨਾਂ ਕੋਲੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹਦੀਆਂ ਸਹੇਲੀਆਂ ਤੋਂ ਵੀ ਪਤਾ ਚੱਲਦਾ ਹੈ ਕਿ ਕਾਲਜ ਟਾਈਮ ਤੋਂ ਹੀ ਤਜਿੰਦਰ ਦੇ ਨਾਲ ਇਹਦਾ ਚੱਕਰ ਸੀ ਤੇ ਇਹ ਦੋਨੇ ਜਾਣੇ ਇੱਕੋ ਪਿੰਡ ਦੇ ਹੋਣ ਕਰਕੇ ਇਹਨਾਂ ਦਾ ਵਿਆਹ ਨਹੀਂ ਹੋ ਸਕਿਆ ਸੀ। ਇਸ ਕੇਸ ਦੇ ਵਿੱਚ ਪੁਲਿਸ ਵਾਲਿਆਂ ਨੂੰ ਇਸ ਤੋਂ ਜ਼ਿਆਦਾ ਕੋਈ ਵੀ ਸਬੂਤ ਨਹੀਂ ਮਿਲਿਆ ਸੀ।
ਹੁਣ ਇਹ ਕੇਸ ਠੰਡਾ ਪੈ ਗਿਆ ਸੀ, ਇਹਦੀ ਫਾਈਲ ਦੱਬੀ ਜਾਂਦੀ ਹੈ। ਟਾਈਮ ਬੀਤਦਾ ਜਾਂਦਾ ਹੈ ਤੇ ਇਸ ਕੇਸ ਨੂੰ ਲਗਭਗ ਤਿੰਨ ਸਾਲ ਬੀਤ ਜਾਂਦੇ ਨੇ। ਹੁਣ ਤਿੰਨਾਂ ਸਾਲਾਂ ਬਾਅਦ ਇਸ ਥਾਣੇ ਦਾ ਜਿਹੜਾ ਆਫੀਸਰ ਸੀ ਉਹ ਬਦਲ ਜਾਂਦਾ ਹੈ ਤੇ ਇੱਕ ਨਵਾਂ ਅਫਸਰ ਆਉਂਦਾ ਹੈ। ਹੁਣ ਇਹ ਜਿਹੜੇ ਨਵੇਂ ਅਫਸਰ ਆਉਂਦੇ ਨੇ, ਇਹ ਪੈਂਡਿੰਗ ਜਿਹੜੇ ਕੇਸ ਪਏ ਹੁੰਦੇ ਨੇ ਉਹਨਾਂ ਦੀ ਫਾਈਲਾਂ ਚੈੱਕ ਕਰਦੇ ਨੇ ਤੇ ਇਹਨਾਂ ਫਾਈਲਾਂ ਦੇ ਵਿੱਚੋਂ ਗੁਰਮੀਤ ਕੌਰ ਦੀ ਫਾਈਲ ਉਹਨਾਂ ਨੂੰ ਮਿਲਦੀ ਹੈ ਤੇ ਇਹ ਕੇਸ ਨੂੰ ਉਹ ਫਿਰ ਤੋਂ ਓਪਨ ਕਰਦੇ ਨੇ। ਹੁਣ ਪੁਲਿਸ ਨੇ ਇਹ ਜਿਹੜੀ ਜਾਂਚ ਪਹਿਲਾਂ ਕਰ ਚੁੱਕੀ ਸੀ, ਉਹ ਸਾਰੀ ਜਾਂਚ ਹੀ ਫਾਈਲਾਂ ਦੇ ਵਿੱਚ ਸਾਰਾ ਕੁਝ ਨੋਟ ਕੀਤਾ ਹੋਇਆ ਸੀ। ਪਰ ਇਹ ਜਿਹੜਾ ਅਫਸਰ ਸੀ, ਇਹਨੂੰ ਇੱਕ ਗੱਲ ਇਹਦੇ ਦਿਮਾਗ ਦੇ ਵਿੱਚ ਖਟਕਣੀ ਸ਼ੁਰੂ ਹੋ ਜਾਂਦੀ ਹੈ ਕਿ ਪੁਲਿਸ ਵਾਲਿਆਂ ਨੇ ਇੱਕ ਐਂਗਲ ਨੂੰ ਮਿਸ ਕੀਤਾ ਸੀ। ਉਹ ਐਂਗਲ ਸੀ ਜਿਹੜੀ ਇਹ ਬਲਜੀਤ ਕੌਰ ਸੀ, ਮੁੰਡੇ ਦੀ ਮਾਂ। ਤੇ ਬਲਜੀਤ ਕੋਲੋਂ ਫਿਰ ਤੋਂ ਇਸ ਕੇਸ ਬਾਰੇ ਪੁੱਛਿਆ ਜਾਂਦਾ ਹੈ ਤੇ ਫਿਰ ਇਹ ਉਹੀ ਕਹਾਣੀ ਦੱਸਦੀ ਹੈ ਕਿ ਉਹ ਸੁੱਤੀ ਪਈ ਸੀ, ਸਵੇਰੇ ਉੱਠੀ ਤੇ ਮੇਰੀ ਜਿਹੜੀ ਨੂੰਹ ਸੀ ਉਹ ਘਰ ਦੇ ਵਿੱਚ ਨਹੀਂ ਸੀ। ਪਰ ਹੁਣ ਪੁਲਿਸ ਇਹਦਾ ਪਿੱਛਾ ਨਹੀਂ ਛੱਡਣ ਵਾਲੀ ਸੀ। ਹੁਣ ਪੁਲਿਸ ਆਂਢ ਗੁਆਂਢ ਕੋਲੋਂ ਤੇ ਇਹਦੇ ਰਿਸ਼ਤੇਦਾਰਾਂ ਕੋਲੋਂ ਪੁੱਛਦੇ ਨੇ ਤੇ ਉਹਨਾਂ ਨੂੰ ਇਹ ਪਤਾ ਚੱਲਦਾ ਹੈ ਕਿ ਇਸ ਔਰਤ ਦਾ ਆਪਣੀ ਨੂੰਹ ਦੇ ਨਾਲ ਕੋਈ ਜ਼ਿਆਦਾ ਵਧੀਆ ਰਿਸ਼ਤਾ ਨਹੀਂ ਸੀ। ਇਹਨਾਂ ਦੇ ਵਿਆਹ ਤੋਂ ਬਾਅਦ ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਪੁਲਿਸ ਵਾਲੇ ਇਸ ਬਲਜੀਤ ਕੌਰ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ ਤੇ ਇਹ ਜਿਹੜੀ ਝਗੜੇ ਦੀ ਵਜ੍ਹਾ ਪੁੱਛਦੇ ਨੇ ਤੇ ਫਿਰ ਜਦੋਂ ਇਹਦੇ ਤੇ ਸਖਤੀ ਦਿਖਾਈ ਜਾਂਦੀ ਹੈ ਤੇ ਆਖਿਰਕਾਰ ਇਹ ਫਿਰ ਟੁੱਟ ਜਾਂਦੀ ਹੈ। ਇਹ ਫਿਰ ਜਿਹੜੀ ਵਜ੍ਹਾ ਦੱਸਦੀ ਹੈ, ਉਹ ਕਹਾਣੀ ਸੁਣ ਕੇ ਪਿੰਡ ਵਾਲੇ ਵੀ ਹੈਰਾਨ ਹੋ ਗਏ ਸਨ। ਇਹ ਹੁਣ ਬਲਜੀਤ ਕੌਰ ਦੱਸਦੀ ਹੈ ਕਿ ਜਦੋਂ ਇਹਦਾ ਮੁੰਡਾ ਬਾਹਰ ਚਲਾ ਗਿਆ ਸੀ, ਇਹਨੂੰ ਹੁਣ ਆਪਣੀ ਨੂੰਹ ਤੇ ਸ਼ੱਕ ਸੀ ਕਿਉਂਕਿ ਉਹ ਅਕਸਰ ਹੀ ਫੋਨ ਤੇ ਲੱਗੀ ਰਹਿੰਦੀ ਸੀ। ਉਹ ਹਮੇਸ਼ਾ ਹੀ ਕਹਿੰਦੀ ਰਹਿੰਦੀ ਸੀ ਕਿ ਉਹਦਾ ਇੱਥੇ ਦਿਲ ਨਹੀਂ ਲੱਗਦਾ ਤੇ ਉਹ ਆਪਣੇ ਪਤੀ ਦੇ ਨਾਲ ਹੀ ਵਿਦੇਸ਼ ਜਾ ਕੇ ਰਵੇਗੀ। ਹੁਣ ਇਹਨੇ ਆਪਣਾ ਪਾਸਪੋਰਟ ਵੀ ਬਣਵਾ ਲਿਆ ਸੀ ਤੇ ਇਹ ਜਿਹੜੀ ਬਲਜੀਤ ਕੌਰ ਸੀ, ਇਹਨੂੰ ਡਰ ਲੱਗਿਆ ਰਹਿੰਦਾ ਸੀ ਕਿ ਇਹਨੇ ਪਹਿਲਾਂ ਵੀ ਸਾਰੀ ਜ਼ਿੰਦਗੀ ਪਿੰਡ ਦੇ ਵਿੱਚ ਇਕੱਲਿਆਂ ਕੱਢ ਦਿੱਤੀ ਤੇ ਹੁਣ ਉਹਨੇ ਮੁੰਡੇ ਦਾ ਵਿਆਹ ਕੀਤਾ ਹੈ, ਘਰ ਦੇ ਵਿੱਚ ਪੋਤਾ ਵੀ ਹੋਇਆ ਹੈ। ਇਸ ਤੋਂ ਬਾਅਦ ਵੀ ਇਹਦੀ ਜਿਹੜੀ ਨੂੰਹ ਸੀ ਉਹ ਇੱਥੇ ਨਹੀਂ ਰਹਿਣਾ ਚਾਹੁੰਦੀ ਸੀ। ਉਹਨੇ ਪਾਸਪੋਰਟ ਵੀ ਬਣਾ ਲਿਆ ਸੀ ਤੇ ਉਹ ਆਪਣੇ ਪਤੀ ਦੇ ਨਾਲ ਬਾਹਰ ਜਾ ਕੇ ਰਹਿਣਾ ਚਾਹੁੰਦੀ ਸੀ। ਇਹ ਇਹਦਾ ਹੁਣ ਮਨ ਜਿਹੜਾ ਸੀ ਉਹ ਸਵਾਰਥੀ ਬਣ ਚੁੱਕਿਆ ਸੀ। ਇਹਨੂੰ ਇਹ ਲੱਗਦਾ ਸੀ ਕਿ ਜੇਕਰ ਉਹ ਮੁੰਡੇ ਦੇ ਕੋਲ ਪਹੁੰਚ ਗਈ, ਵਿਦੇਸ਼ ਚਲੀ ਗਈ ਤੇ ਇਹਦਾ ਮੁੰਡਾ ਵੀ ਇਹਦੇ ਹੱਥੋਂ ਨਿਕਲ ਜਾਵੇਗਾ ਤੇ ਉਹ ਵੀ ਹੁਣ ਇੱਥੇ ਇੰਡੀਆ ਦੇ ਵਿੱਚ ਆ ਕੇ ਇਹਨੂੰ ਨਹੀਂ ਮਿਲਿਆ ਕਰੇਗਾ। ਤੇ ਦੂਜਾ ਇਹਦੀ ਜਿਹੜੀ ਨੂੰਹ ਸੀ, ਇਹਨੂੰ ਲੱਗਦਾ ਸੀ ਕਿ ਉਹ ਬਹੁਤ ਤੇਜ਼ ਹੈ ਤੇ ਇਹ ਹਮੇਸ਼ਾ ਹੀ ਇਹਦੇ ਨਾਲ ਲੜਦੀ ਰਹਿੰਦੀ ਸੀ। ਇਸ ਡਰ ਦੇ ਚਲਦਿਆਂ ਹੀ ਹੁਣ ਇਹ ਇੱਕ ਪਲਾਨ ਬਣਾਉਂਦੀ ਹੈ। ਇਹਦੇ ਪਿੰਡ ਦੇ ਵਿੱਚ ਹੀ ਇੱਕ ਬੰਦੇ ਦੇ ਨਾਲ ਇਹਦੀ ਕੋਈ ਗੱਲਬਾਤ ਸੀ, ਕਸ਼ਮੀਰ ਸਿੰਘ ਦੇ ਨਾਲ, ਤੇ ਉਹਨੂੰ ਇਹ ਹੁਣ ਫੋਨ ਕਰਦੀ ਹੈ ਤੇ ਉਹਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦੀ ਹੈ। ਇਹ ਜਿਹੜਾ ਕਸ਼ਮੀਰ ਸਿੰਘ ਸੀ, ਇਹ ਨਸ਼ੇ ਦੀਆਂ ਗੋਲੀਆਂ ਲਿਆ ਕੇ ਇਹਨੂੰ ਦਿੰਦਾ ਹੈ ਤੇ ਇਹ ਹੁਣ ਗੋਲੀਆਂ ਨੂੰ ਰੋਟੀ ਦੇ ਵਿੱਚ ਪਾ ਕੇ ਆਪਣੀ ਨੂੰਹ ਨੂੰ ਖਿਲਾ ਦਿੰਦੀ ਹੈ, ਜਿਸ ਤੋਂ ਬਾਅਦ ਇਹ ਬੇਹੋਸ਼ ਹੋ ਜਾਂਦੀ ਹੈ। ਤੇ ਇਹਦੇ ਬੇਹੋਸ਼ ਹੋਣ ਤੋਂ ਬਾਅਦ ਕਸ਼ਮੀਰ ਸਿੰਘ ਨੂੰ ਇਹ ਘਰੇ ਬੁਲਾਉਂਦੀ ਹੈ ਤੇ ਮਿਲ ਕੇ ਸਰ੍ਹਾਣੇ ਦੇ ਨਾਲ ਗੁਰਮੀਤ ਕੌਰ ਨੂੰ ਮਾਰ ਦਿੰਦੇ ਨੇ। ਮਾਰਨ ਤੋਂ ਬਾਅਦ ਘਰ ਦੀ ਬੈਕ ਸਾਈਡ ਦੇ ਉੱਤੇ ਕੱਚਾ ਵੇਹੜਾ ਸੀ, ਇਸ ਜਗ੍ਹਾ ਨੂੰ ਪੁੱਟਦੇ ਨੇ ਤੇ ਪੁੱਟ ਕੇ ਗੁਰਮੀਤ ਕੌਰ ਦੀ ਲਾਸ਼ ਨੂੰ ਟੋਏ ਦੇ ਵਿੱਚ ਦੱਬ ਦਿੰਦੇ ਨੇ। ਤੇ ਫਿਰ ਅਗਲੇ ਦਿਨ ਹੀ ਸਵੇਰੇ ਸਵੇਰੇ ਉੱਠ ਕੇ ਡਰਾਮਾ ਖੇਡਦੀ ਹੈ ਤੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾਉਂਦੀ ਹੈ ਕਿ ਉਹਦੀ ਨੂੰਹ ਘਰੋਂ ਗਾਇਬ ਹੋ ਗਈ। ਇਸ ਰਿਪੋਰਟ ਤੋਂ ਬਾਅਦ ਪੁਲਿਸ ਵਾਲੇ ਇਹਨਾਂ ਦੇ ਘਰ ਦੇ ਵਿੱਚ ਆਏ ਸਨ ਤਹਿਕੀਕਾਤ ਕਰਨ ਵਾਸਤੇ ਤੇ ਪੁਲਿਸ ਦੀ ਵੀ ਇੱਥੇ ਬਹੁਤ ਵੱਡੀ ਨਾਕਾਮੀ ਮੰਨੀ ਗਈ ਕਿ ਉਹਨਾਂ ਨੇ ਘਰ ਦੀ ਬੈਕ ਸਾਈਡ ਤੇ ਜਾ ਕੇ ਨਹੀਂ ਦੇਖਿਆ ਕਿ ਕੱਚਾ ਵਿਹੜਾ ਹੈ ਤੇ ਨਵੀਂ ਮਿੱਟੀ ਪੁੱਟੀ ਹੈ।
ਤੇ ਇੱਥੇ ਜਿਹੜੇ ਲੋਕ ਵੀ ਆਉਂਦੇ ਸਨ, ਉਹਨਾਂ ਨੇ ਵੀ ਧਿਆਨ ਨਹੀਂ ਦਿੱਤਾ ਕਿ ਵਿਹੜੇ ਦੇ ਵਿੱਚ ਨਵੀਂ ਮਿੱਟੀ ਪੁੱਟੀ ਹੈ ਤੇ ਇਹੋ ਹੀ ਫਰੋਲ ਕੇ ਦੇਖੀ ਜਾਵੇ। ਪਰ ਹੁਣ ਲਗਭਗ ਸਾਲ ਬੀਤ ਚੁੱਕਿਆ ਸੀ ਤੇ ਇਹ ਜਿਹੜੀ ਬਲਜੀਤ ਕੌਰ ਸੀ, ਇਹਨੂੰ ਇਹ ਲੱਗਦਾ ਸੀ ਕਿ ਇਹਦੇ ਮੁੰਡੇ ਨੇ ਵਿਦੇਸ਼ ਤੋਂ ਘਰ ਆਉਣਾ ਹੈ ਤੇ ਆ ਕੇ ਘਰ ਦਾ ਵਿਹੜਾ ਜਿਹੜਾ ਸੀ ਉਹ ਪੱਕਾ ਕਰਵਾਉਣਾ ਹੈ। ਤੇ ਇਹਨੂੰ ਇਹੀ ਲੱਗਦਾ ਸੀ ਕਿ ਜੇਕਰ ਇਹ ਵਿਹੜਾ ਪੁੱਟਣਗੇ ਤਾਂ ਪੁੱਟਦਿਆਂ ਸਾਰ ਹੀ ਇਹਦਾ ਜਿਹੜਾ ਕੰਕਾਲ ਸੀ, ਇਹਨੇ ਜਿਹੜਾ ਦੱਬਿਆ ਹੋਇਆ ਆਪਣੀ ਨੂੰਹ ਨੂੰ, ਉਹਦਾ ਕੰਕਾਲ ਬਾਹਰ ਨਿਕਲ ਆਵੇਗਾ ਤੇ ਇਹ ਫੜੀ ਜਾਵੇਗੀ। ਇਸ ਲਈ ਇਹ ਗਿਆਰਾਂ ਮਹੀਨਿਆਂ ਬਾਅਦ ਇਸ ਘਟਨਾ ਤੋਂ ਬਾਅਦ ਕਸ਼ਮੀਰ ਸਿੰਘ ਨੂੰ ਫਿਰ ਤੋਂ ਬੁਲਾਉਂਦੀ ਹੈ ਤੇ ਇਹ ਜਿਹੜਾ ਕੰਕਾਲ ਸੀ ਇਹ ਜਗ੍ਹਾ ਦੇ ਵਿੱਚੋਂ ਦੁਬਾਰਾ ਪੁੱਟਦੇ ਨੇ। ਪੁੱਟ ਕੇ ਇਹਨੂੰ ਫਿਰ ਜਿਹੜੀਆਂ ਹੱਡੀਆਂ ਸਨ ਅੱਗ ਲਾਉਂਦੇ ਨੇ। ਅੱਗ ਲਾ ਕੇ ਜਿਹੜੀਆਂ ਹੱਡੀਆਂ ਬਲ ਜਾਂਦੀਆਂ ਨੇ, ਚੂੜਾ ਬਣ ਜਾਂਦੀਆਂ ਨੇ, ਉਹ ਚੂੜੇ ਨੂੰ ਫਿਰ ਇਹ ਕੁੰਡੀ ਦੇ ਵਿੱਚ ਪਾ ਕੇ ਕੁੱਟਦੇ ਨੇ। ਤੇ ਇਸ ਤਰ੍ਹਾਂ ਇਹਨਾਂ ਨੇ ਅੱਗ ਬਾਲ ਕੇ ਕੁੰਡੀ ਦੇ ਵਿੱਚ ਕੁੱਟ ਕੇ ਸਾਰੀਆਂ ਹੱਡੀਆਂ ਨੂੰ ਬੂਰਾ ਬਣਾ ਕੇ ਇਹ ਸੁੱਟ ਦਿੱਤਾ ਸੀ। ਤੇ ਇਹ ਜਿਹੜਾ ਹੱਡੀਆਂ ਦਾ ਚੂੜਾ ਸੁੱਟਿਆ ਸੀ, ਇਹਨੇ ਪਿੰਡ ਦਾ ਇੱਕ ਬਾਹਰ ਖੂਹ ਸੀ, ਉਹ ਖੂਹ ਦੇ ਵਿੱਚ ਜਾ ਕੇ ਇਹਨਾਂ ਨੇ ਇਹ ਜਿਹੜਾ ਚੂੜਾ ਸੀ ਹੱਡੀਆਂ ਦਾ ਇਹ ਸੁੱਟ ਦਿੱਤਾ ਸੀ। ਹੁਣ ਜਦੋਂ ਗੁਰਜੀਤ ਸਿੰਘ ਪਿੰਡ ਆਉਂਦਾ ਹੈ ਤਾਂ ਉਹਨੂੰ ਇਹ ਸਾਰੀ ਕਹਾਣੀ ਦਾ ਪਤਾ ਲੱਗਦਾ ਹੈ। ਪਹਿਲਾਂ ਤਾਂ ਉਸ ਨੂੰ ਇਹ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹ ਪੁਲਿਸ ਨੂੰ ਆ ਕੇ ਇਹ ਦੱਸਦਾ ਹੈ ਕਿ ਉਹਦੀ ਮਾਂ ਨੇ ਸਿਰਫ ਉਹਨੂੰ ਇਹੀ ਦੱਸਿਆ ਸੀ ਕਿ ਉਹਦੀ ਪਤਨੀ ਉਹਦੇ ਪੁਰਾਣੀ ਪ੍ਰੇਮੀ ਦੇ ਨਾਲ ਕਿਤੇ ਭੱਜ ਗਈ ਹੈ, ਪਰ ਉਹਨੂੰ ਆਪਣੀ ਮਾਂ ਦੀ ਇਹ ਗੰਦੀ ਕਰਤੂਤ ਦਾ ਨਹੀਂ ਪਤਾ ਸੀ। ਪੁਲਿਸ ਨੇ ਇਸ ਕੇਸ ਦਾ ਖੁਲਾਸਾ ਕਰਨ ਤੋਂ ਬਾਅਦ ਇਹਨਾਂ ਦੋਨਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਅੱਜ ਇਹ ਜੇਲ੍ਹ ਦੇ ਵਿੱਚ ਚੱਕੀ ਪੀਸ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।